ਸਾਰੇ ਵੀਰ ਭਰਾ, ਸਮੂਹ ਸੰਗਤ, ਜੋ ਗੁਰੂ ਸਾਹਿਬ ਜੀ ਨੇ ਪ੍ਰੇਰਨਾ ਕੀਤੀ ਹੈ ਵੀ ਆਪਾਂ ਜ਼ਿੰਦਗੀ ਦੇ ਵਿੱਚ ਸਾਰੇ ਕਾਰਜ ਕਰਦੇ ਹਾਂ, ਉਹ ਸਾਰੇ ਕਾਰਜਾਂ ਦੀ ਸਫਲਤਾ ਜੇ ਆਪਾਂ ਗੁਰੂ ਸਾਹਿਬ ਦੀ ਵਿਚਾਰ ਕਰੀਏ, ਚੰਗੀਆਂ ਵਿਚਾਰਾਂ ਜਦੋਂ ਆਪਾਂ ਕਰੀਏ, ਉਹ ਸਾਰਾ ਜੋ ਆਪਾਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕਾਰਜ ਕੀਤਾ ਹੈ, ਉਹ ਕਾਰਜ ਸਫਲ ਹੋ ਜਾਂਦਾ ਹੈ। ਤੇ ਸੰਗਤਾਂ ਦੇ ਸਹੂਲਤ ਵਾਸਤੇ, ਕਿਉਂਕਿ ਗੁਰੂ ਸਾਹਿਬ ਜੀ ਦੀ ਪ੍ਰੇਰਨਾ ਨਾਲ ਇਹ ਕਾਰਜ ਹੋ ਸਕਦੇ ਆ। ਗੁਰੂ ਸਾਹਿਬ ਨੇ ਪ੍ਰੇਰਨਾ ਕੀਤੀ ਕਿ ਕਿਉਂ ਨਾ ਨੌਜਵਾਨ ਪੀੜ੍ਹੀ ਨੂੰ, ਵੀਰ ਭਰਾਵਾਂ, ਸਾਡੀਆਂ ਬੱਚੀਆਂ, ਧੀਆਂ, ਭੈਣਾਂ, ਨੌਜਵਾਨ ਵੀਰ, ਇਸ ਤੋਂ ਇਲਾਵਾ ਹਰ ਵਰਗ ਦੇ ਬੱਚੇ ਨੂੰ, ਹਰ ਵਰਗ ਦੇ ਮਾਈ ਭਾਈ ਨੂੰ ਗੁਰੂ ਸਾਹਿਬ ਦੇ ਚਰਨੀਂ ਲਾਇਆ ਜਾਵੇ। ਇਸ ਨੂੰ ਮੁੱਖ ਰੱਖਦਿਆਂ ਹੋਇਆਂ Mithri Bani Sewa YouTube channel ਤੇ ਪ੍ਰੋਗਰਾਮ ਉਲੀਕਿਆ ਗਿਆ ਤੇ ਓਨਲੀ 10 ਮਿੰਟ ਤੁਹਾਡੇ ਤੋਂ ਰੋਜ਼ ਲਿਆ ਕਰਾਂਗੇ। ਇਹ 10 ਮਿੰਟ ਜਿਹੜੇ ਤੁਸੀਂ ਇਸ ਪਾਸੇ ਲਾਉਣੇ ਆ, ਇਹਦੇ ਨਾਲ ਸਾਡੇ ਘਰ ਵਿੱਚ ਖੁਸ਼ਹਾਲੀ ਬੜੀ ਆਉਣੀ ਆ। ਇਹ 10 ਮਿੰਟ ਜਿਹੜੇ ਆਪਾਂ ਲਾਉਣੇ ਨੇ, ਇਹਦੇ ਵਿੱਚ ਜ਼ਿੰਦਗੀ ਵਿੱਚ ਖੁਸ਼ੀ ਭਰ ਜੂਗੀ, ਕਿਉਂਕਿ ਕਈਆਂ ਨੂੰ ਚਿੰਤਾ ਬਹੁਤ ਲੱਗੀ ਹੋਈ ਹੈ, ਬੰਦਾ ਚਿੰਤਾ ਵਿੱਚ ਡੁੱਬਿਆ ਹੋਇਆ ਹੈ। ਕਿਸੇ ਨੂੰ ਕੰਮ ਦੀ ਚਿੰਤਾ ਵੀ ਸਾਡਾ ਕੰਮ ਹੀ ਨਹੀਂ ਚੱਲਦਾ ਹੈ, ਵੀ ਅਸੀਂ ਕੋਈ ਵੀ ਕੰਮ ਕਾਰੋਬਾਰ ਚਲਾਉਂਦੇ ਹਾਂ, ਉਹ ਖਤਮ ਹੋ ਜਾਂਦਾ ਹੈ, ਉਹਦੇ ਵਿੱਚ ਘਾਟੇ ਪੈ ਜਾਂਦੇ ਆ। ਨਾਲ ਨਾਲ ਆਪਾਂ ਗੁਰਮੁਖੋ, ਜਿਵੇਂ ਬਹੁਤ ਹੀ ਸਾਡੇ ਹਰਮਨ ਪਿਆਰੇ ਹਰਦੀਪ ਸਿੰਘ ਵੀ ਜੁੜ ਚੁੱਕੇ ਆ, ਲਵਪ੍ਰੀਤ ਸਿੰਘ ਮਾਨ, ਬੱਬੂ ਸਿੰਘ ਕਾਲਾ ਮਾਨ, ਇਹ ਸਾਰੇ ਵੀਰ ਪ੍ਰੋਗਰਾਮ ਦੇਖ ਰਹੇ, ਧੰਨਵਾਦ ਇਹਨਾਂ ਦਾ। ਸੋ ਸਾਰੇ ਵੀਰ ਸਾਰੇ ਵੱਧ ਤੋਂ ਵੱਧ ਜੁੜਿਆ ਕਰੋ। ਇਸ 10 ਮਿੰਟ ਜਿਹੜੇ ਹੈ ਸਾਡੇ ਜ਼ਿੰਦਗੀ ਵਾਸਤੇ ਆਪਾਂ ਕੱਢਣੇ ਆ। ਸਾਡੇ ਬਹੁਤ ਸਤਿਕਾਰਯੋਗ ਭੈਣ ਵੀਰਪਾਲ ਕੌਰ ਜੁੜ ਚੁੱਕੇ ਆ, ਪਰਮਜੀਤ ਸਿੰਘ ਜੀ ਇਹ ਵੀ ਜੁੜ ਚੁੱਕੇ ਆ, ਬਹੁਤ ਵੱਡੇ ਭਾਗ ਹੈ। ਤੇ ਵੀਰਪਾਲ ਕੌਰ ਜੀ, ਹੋਰ ਇੱਕ ਵੀਰਪਾਲ ਕੌਰ ਜੀ ਉਹ ਵੀ ਜੁੜੇ ਹੋਏ ਨੇ, ਤੇ ਆਪਾਂ ਅਰਸ਼ਦੀਪ ਸਿੰਘ। ਸੋ ਨਾਲ ਨਾਲ ਵਾਹਿਗੁਰੂ ਨੂੰ ਦੇਖੀਏ, ਚਲੋ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਹੋ ਜਾਏ। ਤੇ ਜਸਕਰਨ ਸਿੰਘ ਜੀ ਵੀ ਸਾਡੇ ਨਾਲ ਜੁੜ ਚੁੱਕੇ ਆ। ਤੇ ਆਪਾਂ ਅੱਜ ਗੁਰਬਾਣੀ ਦੀ ਇੱਕ ਸ਼ਬਦ ਆਪਾਂ ਲਵਾਂਗੇ, ਗੁਰਬਾਣੀ ਗੁਰੂ ਸਾਹਿਬ ਦਾ ਸ਼ਬਦ ਲਵਾਂਗੇ।
ਜਿਹਦੇ ਵਿੱਚ ਸਾਨੂੰ ਇਹ ਹੌਸਲਾ ਮਿਲਣਾ ਹੈ ਵੀ ਜਿਹੜੇ ਚਿੰਤਾ ਕਰਦੇ ਵੀ ਸਾਡਾ ਕਾਰੋਬਾਰ ਨਹੀਂ ਚੱਲਦਾ ਹੈ, ਉਹ ਇਸੇ ਗੱਲ ਵਿੱਚ ਚਿੰਤਾ ਵਿੱਚ ਰਹਿੰਦੇ ਵੀ ਸਾਡਾ ਕੰਮ ਹੀ ਨਹੀਂ ਚੱਲਦਾ, ਹੱਦ ਹੋ ਗਈ। ਕਦੀ ਕੋਈ ਕੰਮ ਨੂੰ ਲੱਗ ਪੈਂਦੇ, ਕਦੀ ਕੋਈ ਵੀ ਕੰਮ ਕਰਦੇ, ਉਹ ਕੰਮ ਫੇਲ ਹੋ ਜਾਂਦਾ। ਤੇ ਫਿਰ ਬੰਦਾ ਚਿੰਤਾ ਬਹੁਤ ਕਰਦਾ ਵੀ ਸਾਡਾ ਕੰਮ ਨਹੀਂ ਹੋ ਰਿਹਾ, ਸਾਡਾ ਕੰਮ ਨਹੀਂ ਹੋ ਰਿਹਾ। ਤੇ ਨਾਲ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੀਪ ਸਿੰਘ ਵੀ ਜੁੜ ਚੁੱਕੇ ਆ ਤੇ ਅਜੇਦੀਪ ਸਿੰਘ, ਇਹ ਸਾਰੇ ਬੜੇ ਸਤਿਕਾਰਯੋਗ ਨੇ। ਸ਼ਲੋਕ ਮਹੱਲਾ ਦੂਜਾ, ਇਹ ਦੂਜੇ ਪਾਤਸ਼ਾਹ ਦਾ ਬਚਨ ਹੈ। ਮਹਾਰਾਜ ਕਹਿੰਦੇ ਐ, ਨਾਨਕ ਚਿੰਤਾ ਮਤ ਕਰੋ, ਵੀ ਤੁਸੀਂ ਚਿੰਤਾ ਨਹੀਂ ਕਰਨੀ, ਤੁਸੀਂ ਚਿੰਤਾ ਨਹੀਂ ਕਰਨੀ, ਕਿਉਂਕਿ ਚਿੰਤਾ ਤਿਸ ਹੀ ਹੇ। ਵਾਹਿਗੁਰੂ ਜੀ ਆਪ ਹੀ ਚਿੰਤਾ ਕਰ ਰਹੇ ਆ। ਸਾਡੀ ਉਪਜੀਵਕਾ, ਸਾਡਾ ਜੋ ਕਾਰੋਬਾਰ ਆਪਣਾ ਠੱਪ ਹੋ ਗਿਆ, ਉਹਨੂੰ ਚਲਾਉਣ ਵਾਸਤੇ ਗੁਰੂ ਆਪ ਕਿਰਪਾ ਕਰਨ ਵਾਲੇ ਆ। ਉਹਦੇ ਵਾਸਤੇ ਸਾਨੂੰ ਆਪਣੀ ਜ਼ਿੰਦਗੀ ਵਿੱਚ ਖੁਸ਼ਹਾਲੀ ਚਾਹੀਦੀ ਹੁੰਦੀ ਹੈ। ਖੁਸ਼ਹਾਲੀ ਇਹ ਚੰਗੇ ਵਿਚਾਰਾਂ ਨਾਲ ਪੈਦਾ ਹੁੰਦੀ ਹੈ। ਖੁਸ਼ਹਾਲੀ ਜਿਹੜੀ ਹੈ ਨਾ, ਚੰਗੇ ਵਿਚਾਰਾਂ ਨਾਲ ਪੈਦਾ ਹੁੰਦੀ ਹੈ। ਤੇ ਜਗਰੂਪ ਸਿੰਘ ਜੀ, ਬਾਬੂ ਸਿੰਘ, ਪਰਮਜੀਤ ਸਿੰਘ, ਸਾਰੇ ਸਤਿਕਾਰਯੋਗ ਸਾਡੇ ਵੀਰ ਭਰਾ ਨਾਲ ਜੁੜੇ ਹੋਏ ਹੈ। ਤੇ ਆਪਾਂ ਜਿਹੜੇ ਨਾਲ ਬਚਨ ਗੁਰੂ ਸਾਹਿਬ ਦੇ ਲੈ ਰਹੇ ਆ, ਇਹ ਆਪਾਂ ਕਮਾਉਣੇ ਆ ਜੇ ਖੁਸ਼ੀ ਚਾਹੀਦੀ ਹੈ ਭਾਈ, ਖੁਸ਼ੀ ਚਾਹੀਦੀ ਜ਼ਿੰਦਗੀ ਵਿੱਚ। ਤੇ ਮਹਾਰਾਜ ਕਹਿੰਦੇ ਚਿੰਤਾ ਨਹੀਂ ਤੈਂ ਕਰਨੀ, ਚਿੰਤਾ ਨਹੀਂ ਕਰਨੀ, ਉਸ ਰੱਬ ਤੇ ਡੋਰ ਛੱਡ ਦਿਓ ਕਿ ਵਾਹਿਗੁਰੂ ਜੋ ਤੁਸੀਂ ਕਰਾ ਰਹੇ ਹੋ ਸੱਤ ਹੈ। ਚਿੰਤਾ ਤਿਸ ਹੀ ਹੈ, ਚਿੰਤਾ ਉਹ ਪਰਮਾਤਮਾ ਜੀ ਆਪ ਕਰ ਰਹੇ ਆ, ਕਿਉਂਕਿ ਸਾਨੂੰ ਉਹਨੇ ਪੈਦਾ ਕੀਤਾ। ਜਦੋਂ ਸੰਸਾਰ ਤੇ ਆਪਾਂ ਆਏ ਤੇ ਆਉਣ ਤੋਂ ਪਹਿਲਾਂ ਸਾਡੇ ਵਾਸਤੇ ਰੋਜੀ ਦਾ ਪ੍ਰਬੰਧ ਕਰਤਾ। ਮਾਂ ਦੇ ਉਦਰ ਦੇ ਵਿੱਚ ਹੀ ਮਹਾਰਾਜ ਨੇ ਕਿਰਪਾ ਕੀਤੀ ਕਿ ਦੁੱਧ ਦਾ ਜਿਹੜਾ ਪ੍ਰਬੰਧ ਕੀਤਾ, ਉਹ ਵਾਹਿਗੁਰੂ ਬੜਾ ਬੇਅੰਤ ਹੈ। ਜਗਰੂਪ ਸਿੰਘ ਜੀ, ਪਰਮਜੀਤ ਸਿੰਘ, ਬਹੁਤ ਸਤਿਕਾਰਯੋਗ ਗੁਰਜੀਤ ਕੌਰ, ਰਵੀ ਜਿੰਦਰ ਸਿੰਘ, ਇਹ ਵੀ ਸਾਡੇ ਨਾਲ ਜੁੜੇ ਹੋਏ ਹੈ। ਮਨਵਿੰਦਰ ਸਿੰਘ ਸਰਾਂ, ਅਜੇਪਾਲ ਸਿੱਧੂ, ਇਹ ਸਾਰੇ ਬਹੁਤ ਸਤਿਕਾਰਯੋਗ ਹੈ। ਤੇ ਇਹਨਾਂ ਦੀਆਂ ਝੋਲੀਆਂ ਭਰ ਜਾਣੀਆਂ, ਕਿਉਂਕਿ ਆਪਾਂ ਗੁਰੂ ਸਾਹਿਬ ਦੇ ਬਚਨ ਕਮਾਉਣੇ ਆ ਨਾ, ਝੋਲੀਆਂ ਭਰ ਜਾਣਗੀਆਂ। ਬੜੇ ਫਾਇਦੇ ਹੁੰਦੇ ਆ ਜਦੋਂ ਆਪਾਂ ਜੁੜਦੇ ਆ ਤੇ ਜਦੋਂ ਆਪਾਂ ਬਾਣੀ ਸੁਣਦੇ ਆ, ਚੰਗੀਆਂ ਵਿਚਾਰਾਂ ਸੁਣਦੇ ਆ, ਆਟੋਮੈਟਿਕਲੀ ਅੰਦਰ ਐਨਰਜੀ ਪੈਦਾ ਹੁੰਦੀ ਹੈ। ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਅਸੀਂ ਬਹੁਤ ਚਿਰ ਇਸ 'ਤੇ ਲਾਈ ਜਾਂਦੇ ਹਾਂ। ਜਦੋਂ ਅਸੀਂ ਇਸ ਪਾਸੇ ਧਿਆਨ ਦੇਵਾਂਗੇ ਤੇ ਜ਼ਰੂਰ ਕਿਰਪਾ ਹੁੰਦੀ ਹੈ। ਸਾਡੇ ਸਤਿਕਾਰਯੋਗ ਲਵਪ੍ਰੀਤ ਕੌਰ ਜੀ, ਭੈਣ ਜੀ, ਸੂਚ ਪਰਿਵਾਰ ਵੀ ਜੁੜੇ ਹੋਏ ਨੇ।
ਗੁਰਮਨ ਸਿੰਘ ਸਿੱਧੂ, ਇਹ ਵੀ ਜੁੜੇ ਹੋਏ ਆ ਤੇ ਸਾਰੇ ਬੜੇ ਸਤਿਕਾਰਯੋਗ ਹੈ, ਇਹਨਾਂ ਤੇ ਮਹਾਰਾਜ ਕਿਰਪਾ ਰੱਖਣ, ਇਸੇ ਤਰ੍ਹਾਂ ਜੋ ਸਾਡਾ ਪ੍ਰੋਗਰਾਮ ਹੈ ਅਟੈਂਡ ਕਰਦੇ ਰਹਿਣ। ਆਪਾਂ ਗੱਲ ਕਰ ਰਹੇ ਸਾਂ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਚਿੰਤਾ ਨਹੀਂ ਬੰਦੇ ਨੇ ਕਰਨੀ ਹੈ। ਜਲ ਮੈਂ ਜੰਤ ਉਪਾਇਨ ਤਿੰਨਾ ਭਿ ਰੋਜੀ ਦੇ। ਸਾਹਿਬ ਕਹਿੰਦੇ ਨੇ ਪਰਮਾਤਮਾ ਨੇ ਪਾਣੀ ਵਿੱਚ ਜੀਅ ਪੈਦਾ ਕੀਤੇ ਹੈ ਤੇ ਉਹਨਾਂ ਨੂੰ ਵੀ ਉਹ ਰਿਜ਼ਕ ਦੇ ਰਹੇ ਆ। ਦੇਖੋ ਨਾ ਕਿੰਨਾ ਵੱਡਾ ਹੌਸਲਾ ਗੁਰੂ ਸਾਹਿਬ ਦੇ ਰਹੇ ਨੇ ਕਿ ਵਾਹਿਗੁਰੂ ਇੰਨਾ ਬੇਅੰਤ ਹੈ ਜੀ, ਪਾਣੀ ਵਿੱਚ ਵੀ ਜਿਹੜੇ ਜੀਅ ਪੈਦਾ ਕੀਤੇ ਆ ਉਹਨਾਂ ਨੂੰ ਵੀ ਉਹ ਰਿਜ਼ਕ ਦੇ ਰਿਹਾ ਹੈ, ਉਹਨਾਂ ਨੂੰ ਵੀ ਉਹ ਰਿਜ਼ਕ ਦੇ ਰਿਹਾ ਹੈ। ਤੇ ਸਾਹਿਬ ਕਹਿੰਦੇ ਨੇ ਉੱਥੇ ਹੱਟ ਨਾ ਚੱਲਈ ਨਾ ਕੋਈ ਕਿਰਸ ਕਰੇ। ਪਾਣੀ ਵਿੱਚ ਨਾ ਕੋਈ ਦੁਕਾਨ ਚੱਲਦੀ ਹੈ ਤੇ ਨਾ ਕੋਈ ਵਾਹੀ ਕਰਦਾ। ਪਾਣੀ ਵਿੱਚ ਕੋਈ ਵਾਹੀ ਨਹੀਂ ਕਰ ਸਕਦਾ। ਕੋਈ ਵੀ ਜਣਾ ਉੱਥੇ ਹੱਟੀ ਨਹੀਂ ਕਰਦਾ ਤੇ ਨਾ ਹੀ ਕੋਈ ਵਾਹੀ ਕਰਦਾ ਹੈ, ਉਹਨਾਂ ਨੂੰ ਵੀ ਉਹ ਰਿਜ਼ਕ ਦੇ ਰਿਹਾ। ਤੇ ਦੇਖੋ ਗੁਰੂ ਸਾਹਿਬ ਹੌਸਲਾ ਦੇ ਰਹੇ, ਕਿੰਨਾ ਵੱਡੀ ਐਨਰਜੀ ਦੇ ਰਹੇ ਆ ਕਿ ਭਾਈ, ਇਹ ਭਾਈ ਤੂੰ ਵੀ ਉਸ ਵਾਹਿਗੁਰੂ ਨੂੰ ਯਾਦ ਰੱਖ, ਭੁੱਲ ਨਾ। ਤੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਮਨਦੀਪ ਸਿੰਘ ਜੀ, ਇਸ ਤੋਂ ਇਲਾਵਾ ਗੁਰਜੰਟ ਸਿੰਘ ਜੀ ਵੀ ਜੁੜੇ ਹੋਏ ਨੇ। ਬੜੇ ਸਤਿਕਾਰਯੋਗ ਹਸਤੀਆਂ ਸਾਰੀਆਂ ਇਹ ਜਿਹੜੇ ਨੇ ਵੀਰ ਸਾਡੇ ਜੁੜੇ ਹੋਏ ਆ ਚੰਗੇ ਪਾਸੇ। ਇਸੇ ਤਰ੍ਹਾਂ ਤੁਸੀਂ ਰੋਜ਼ ਹੀ ਲਾਹਾ ਲੈਣਾ ਹੈ। ਆਪਾਂ 10-12 ਮਿੰਟ ਡੇਲੀ ਦਾ ਇਹ ਪ੍ਰੋਗਰਾਮ ਤੇ ਨਾਲ ਸਾਨੂੰ ਗੁਰੂ ਸਾਹਿਬ ਦੀ ਖੁਸ਼ੀ ਆਪਾਂ ਲੈਣੀ, ਝੋਲੀਆਂ ਭਰਨੀਆਂ। ਕਿਰਪਾ ਕਰਨ ਮਹਾਰਾਜ ਜੀ, ਸਾਨੂੰ ਬਚਨ ਹਿਰਦੇ ਵਿੱਚ ਵਸ ਜਾਣ। ਉੱਥੇ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ। ਕੋਈ ਜਣਾ ਉੱਥੇ ਹੱਟੀ ਨਹੀਂ ਕਰਦਾ ਤੇ ਨਾ ਕੋਈ ਵਾਹੀ ਕਰਦਾ। ਸੌਦਾ ਮੂਲ ਨਾ ਹੋਵਈ ਨਾ ਕੋ ਲਏ ਨਾ ਦੇ। ਉੱਥੇ ਕੋਈ ਵਣਜ ਵਪਾਰ ਉੱਕਾ ਨਹੀਂ ਕਰਦਾ ਤੇ ਨਾ ਹੀ ਕੋਈ ਖਰੀਦਦਾ ਕੋਈ ਸਮਾਨ ਤੇ ਨਾ ਕੋਈ ਉੱਥੇ ਵੇਚਦਾ। ਉੱਥੇ ਵੀ ਉਹ ਪਰਮਾਤਮਾ ਵਾਹਿਗੁਰੂ ਆਪ ਉਹਨਾਂ ਨੂੰ ਰਿਜ਼ਕ ਦੇ ਰਿਹਾ ਹੈ। ਇੰਨੇ ਵੱਡੇ ਦਾਤੇ ਨੂੰ ਭੁੱਲਣਾ ਨਹੀਂ ਚਾਹੀਦਾ, ਜ਼ਿੰਦਗੀ ਵਿੱਚ ਵਸਾਉਣਾ ਚਾਹੀਦਾ। ਝੋਲੀਆਂ ਜ਼ਰੂਰ ਭਰਨਗੀਆਂ, ਤੁਹਾਡੇ ਕਾਰੋਬਾਰ ਵਿੱਚ ਜ਼ਰੂਰ ਸਫਲਤਾ ਹੋਣੀ ਆ, ਬਸ ਨਿਸ਼ਚਾ ਰੱਖੋ। ਰੋਜ਼ ਹੀ ਨਾ ਵਿਚਾਰਧਾਰਾ ਗੁਰੂ ਸਾਹਿਬ ਦੀ ਸੁਣਨੀ ਚਾਹੀਦੀ। ਗੁਰੂ ਕੀ ਬਾਣੀ ਬੜੀ ਕਮਾਲ ਦੀ ਸੱਤ ਹੈ। ਤੇ ਜਿਹੜੇ ਜੁੜਦੇ ਬੜੇ ਸਤਿਕਾਰਯੋਗ ਨੇ। ਤੇ ਗੁਰਮੁਖੋ, ਇਹ ਗੁਰਮਤਿ ਦੀ ਜਿਹੜੇ ਗੁਰਮੁਖ ਗਾਡੀ ਰਾਹ ਚਲਾਉਂਦਾ ਦੇ ਆਪਾਂ ਧਾਰਨੀ ਬਣਨਾ ਹੈ। ਤੇ ਬੜੇ ਵੀਰ ਭਰਾ ਜਿਹੜੇ ਜੁੜ ਕੇ ਲਾਹਾ ਲੈ ਰਹੇ ਨੇ। ਜਸਕਰਨ ਸਿੰਘ ਜੀ ਵੀ ਸਾਡੇ ਨਾਲ ਜੁੜੇ ਹੋਏ ਨੇ, ਮਨਦੀਪ ਸਿੰਘ ਵੀ ਸਾਡੇ ਨਾਲ ਜੁੜ ਚੁੱਕੇ ਹੈ। ਤੇ ਮਹਾਰਾਜ ਜੀ ਕਹਿ ਰਹੇ ਨੇ, ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ। ਉੱਥੇ ਗੁਰੂ ਸਾਹਿਬ ਨੇ ਖੁਰਾਕ ਬਣਾ ਦਿੱਤੀ, ਉੱਥੇ ਗੁਰੂ ਸਾਹਿਬ ਨੇ ਖੁਰਾਕ ਬਣਾ ਦਿੱਤੀ, ਜੀਆਂ ਦਾ ਖਾਣਾ ਜੀ ਪੈਦਾ ਕਰ ਦਿੱਤੇ, ਜੀਆਂ ਨੂੰ ਜੀਆਂ ਦਾ ਆਹਾਰ ਬਣਾ ਦਿੱਤਾ। ਵਾਹਿਗੁਰੂ ਦੀ ਆਪਣੀ ਕਲਾ, ਭਾਵ ਰੋਜੀ ਉਹ ਦੇ ਰਹੇ ਆ, ਰਿਜ਼ਕ ਦੇ ਰਿਹਾ। ਚਿੰਤਾ ਨਹੀਂ ਕਰਨੀ ਚਾਹੀਦੀ ਬੰਦੇ ਨੂੰ। ਚਿੰਤਾ ਦੀ ਥਾਂ ਤੇ ਬੰਦਾ ਚਿੰਤਨ ਕਰੇ। ਚਿੰਤਨ ਤੋਂ ਭਾਵ ਹੁੰਦਾ ਸਿਮਰਨ ਕਰੇ।
ਬੰਦਾ ਸਿਮਰਨ ਕਰੇ ਤੇ ਦੇਖੋ ਫਿਰ ਕਿਵੇਂ ਕਿਰਪਾ ਵਰਤਦੀ ਹੈ। ਵਿੱਚ ਉਪਾਏ ਸਾਇਰਾ ਤਿੰਨਾ ਭੇ ਸਾਰ ਕਰੇ। ਸਮੁੰਦਰਾਂ ਵਿੱਚ ਵੀ ਮਹਾਰਾਜ ਜਿਹੜੇ ਸੰਭਾਲ ਕਰ ਰਹੇ ਨੇ। ਸੋ ਜਿਨ੍ਹਾਂ ਨੂੰ ਸਮੁੰਦਰਾਂ ਵਿੱਚ ਉਸਨੇ ਪੈਦਾ ਕੀਤਾ, ਉਹਨਾਂ ਦੀ ਵੀ ਉਹ ਸੰਭਾਲ ਕਰ ਰਿਹਾ ਦਾਤਾ, ਉਹਨਾਂ ਦੀ ਵੀ ਉਹ ਸੰਭਾਲ ਕਰ ਰਿਹਾ ਦਾਤਾ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਸੋ ਭਾਈ ਤੂੰ ਚਿੰਤਾ ਨਾ ਕਰ, ਉਸ ਪ੍ਰਭੂ ਨੂੰ ਆਪ ਹੀ ਫਿਕਰ ਹੈ ਵੀ ਮੈਂ ਬੰਦੇ ਪੈਦਾ ਕੀਤੇ, ਜੀਵ ਜੰਤੂ ਪੈਦਾ ਕੀਤੇ ਹੈ ਤੇ ਉਹਨਾਂ ਦੀ ਮੈਂ ਪਾਲਣ ਪੋਸ਼ਣ ਕਰਨੀ ਹੈ। ਉਹਨੂੰ ਆਪੇ ਚਿੰਤਾ ਹੈ ਤੇ ਉਹ ਆਪ ਹੀ ਕਿਰਪਾ ਕਰਨ ਵਾਲਾ ਹੈ। ਇਸ ਤੋਂ ਸਾਡੇ ਨਾਲ ਗੁਰਜੰਟ ਸਿੰਘ ਵੀ ਜੁੜ ਚੁੱਕੇ ਹੈ, KS ਮਾਨ ਜੀ ਵੀ ਜੁੜ ਚੁੱਕੇ ਹੈ, ਉਹ ਵੀ ਇਸ ਪ੍ਰੋਗਰਾਮ ਲਾਈਵ ਨੂੰ ਦੇਖ ਰਹੇ ਹੈ। ਤੇ ਸਭ ਦੀਆਂ ਝੋਲੀਆਂ ਭਰਨਗੀਆਂ, ਖੁਸ਼ੀਆਂ ਮਿਲਣਗੀਆਂ ਭਾਈ। ਜ਼ਰੂਰ ਨਾਲ ਵਾਹਿਗੁਰੂ ਲਿਖੀ ਚਲੋ, ਨਾਲ ਨਾਲ ਨਾਮ ਦੇ ਅੱਗੇ ਵਾਹਿਗੁਰੂ ਲਿਖੋ ਤੇ ਨਾਲ ਲਾਈਕ ਵੀ ਕਰਿਆ ਕਰੋ। ਇਹ ਪ੍ਰੋਗਰਾਮ ਸਰਬੱਤ ਦੇ ਭਲੇ ਵਾਸਤੇ ਉਲੀਕਿਆ ਗਿਆ ਹੈ। ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ, ਐਨ ਰਾਤ ਨੂੰ ਨੀਂਦ ਤੁਹਾਨੂੰ ਵਧੀਆ ਆਇਆ ਕਰੂਗੀ। ਸਾਰਿਆਂ ਨੂੰ ਨਾ, ਜਿਹੜੇ ਇਹ ਜੁੜ ਗਏ, ਆਪਣੇ ਚੈਨਲ ਨਾਲ ਜੁੜੇ ਆ, ਸਭ ਨੂੰ ਨੀਂਦ ਵਧੀਆ ਆਉਣੀ, ਕਿਉਂਕਿ ਇਹ ਐਨਰਜੀ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨਾ, ਜੋ ਗੁਰੂ ਦੇ ਐਨਰਜੀ ਭਰੇ ਬਚਨ ਹੁੰਦੇ ਆ, ਉਹ ਬਚਨ ਐਸੇ ਮਹਾਨ ਹੈ ਵੀ ਨੀਂਦ ਬੰਦੇ ਨੂੰ ਵਧੀਆ ਆਉਂਦੀ, ਕਿਉਂਕਿ ਹੁਣ ਕਈਆਂ ਨੂੰ ਇੰਨਾ ਫਿਕਰ, ਨੀਂਦ ਨਹੀਂ ਆਉਂਦੀ, ਵਾਰ-ਵਾਰ ਉੱਠਦੇ ਆ। ਤੇ ਮਹਾਰਾਜ ਨੇ ਅੱਜ ਸਾਨੂੰ ਸਿੱਖਿਆ ਦਿੱਤੀ ਹੈ ਕਿ ਤੂੰ ਚਿੰਤਾ ਨਹੀਂ ਕਿਸੇ ਕੰਮ ਦਾ ਕਰਨਾ, ਉਸ ਵਾਹਿਗੁਰੂ ਤੇ ਡੋਰੇ ਰੱਖ ਕੇ ਆਪਣਾ ਕਰਮ ਕਰੀ ਚੱਲ ਤੇ ਤੇਰੇ ਤੇ ਉਸ ਦਾਤੇ ਦੀ ਬੜੀ ਕਿਰਪਾ ਹੋਣੀ ਹੈ। ਸਾਡੇ ਨਾਲ ਜੁੜ ਚੁੱਕੇ ਆ ਜਗਰੂਪ ਸਿੰਘ ਜੀ ਵੀ ਸਾਡੇ ਨਾਲ ਜੁੜੇ ਹੋਏ ਹੈ ਤੇ ਗਗਨਦੀਪ ਸਿੰਘ ਜੀ ਵੀ ਜੁੜੇ ਹੋਏ ਹੈ ਤੇ ਸਾਰੀਆਂ ਇਹ ਪਿਆਰੀਆਂ ਇਹ ਰੂਹਾਂ ਨੇ ਮਹਾਰਾਜ ਨੇ ਕਿਰਪਾ ਕੀਤੀ ਵੀ ਉਦਮ ਦਿੱਤਾ ਵੀ ਨਾਲ ਜੁੜੇ, ਕਿਉਂਕਿ ਆਪਾਂ ਨੈੱਟ ਤਾਂ ਡੇਲੀ ਚਲਾਉਣਾ ਵੀ ਇਹ ਜਿਹੜਾ ਸਮਾਂ ਇਹਨੂੰ ਸੰਭਾਲ ਕੇ ਰੱਖਣਾ, ਰੋਜ਼ ਹੀ ਬੜੇ ਪਿਆਰ ਦੇ ਨਾਲ ਇਸ ਸਮੇਂ ਦੀ ਸੰਭਾਲ ਕਰੀਏ। ਸੋ ਜਿੰਨੇ ਵੀ ਵੀਰ, ਬਾਕੀ ਸਭ ਨੂੰ ਬੇਨਤੀ ਆ ਵੀ ਜਿੱਥੋਂ ਤੱਕ ਇਹ ਚੈਨਲ ਚੱਲ ਰਹੇ ਆ, ਸਾਰਿਆਂ ਤੱਕ ਇਹ ਸੁਨੇਹਾ ਲਾਓ ਤੇ ਸਾਰੇ ਵੱਧ ਤੋਂ ਵੱਧ ਇਹ ਸਮਾਂ ਕੱਢੋ। ਤੇ ਜਦੋਂ ਆਪਾਂ ਵਾਹਿਗੁਰੂ ਲਿਖਦੇ ਹਾਂ ਨਾ ਵਾਹਿਗੁਰੂ, ਤੇ ਉਦੋਂ ਸਾਡੇ ਹੱਥ ਸਫਲ ਹੁੰਦੇ ਆ। ਜਦੋਂ ਵਾਹਿਗੁਰੂ ਬੋਲ ਕੇ ਲਿਖਦੇ ਆ, ਵਾਹਿਗੁਰੂ ਲਿਖਦੇ ਆ ਨਾ ਖਾਲਸਾ ਜੀ, ਵਾਹਿਗੁਰੂ, ਸਾਡੀ ਰਸਨਾ ਪਵਿੱਤਰ ਹੋ ਜਾਂਦੀ ਹੈ, ਮਨ ਸਾਡਾ ਸ਼ਾਂਤ ਹੁੰਦਾ ਹੈ, ਹੱਥ ਸਾਡੇ ਸਫਲ ਹੋ ਜਾਂਦੇ। ਕਿੰਨੇ ਗੁਣ ਸਾਨੂੰ ਮਿਲ ਗਏ ਵਾਹਿਗੁਰੂ ਲਿਖਣ ਤੇ। ਤੇ ਸਾਡਾ ਮੁਖ ਵੀ ਪਵਿੱਤਰ ਹੋ ਗਿਆ। ਹਰ ਜਸ ਜਪਤ, ਜਦੋਂ ਹਰੀ ਦਾ ਨਾਮ ਜਪਦੇ ਹਾਂ, ਇਹ ਸਾਡਾ ਸਾਰਾ ਸਰੀਰ ਤੇ ਮਨ ਸ਼ੁੱਧ ਹੋ ਜਾਂਦਾ ਹੈ।
ਤੇ ਬਹੁਤ ਹੀ ਧੰਨਵਾਦ ਕਿ ਸਾਡੇ ਨਾਲ ਬਹੁਤ 26 ਜੁੜੇ, 26 ਆਪਣੇ ਪ੍ਰਾਣੀ ਜੁੜ ਚੁੱਕੇ ਹੈ। 26 ਲਾਈਵ ਸਾਡਾ ਪ੍ਰੋਗਰਾਮ ਆਪਣਾ ਜਿਹੜਾ ਆਪਣਾ ਆਪ ਦਾ ਹੀ ਪ੍ਰੋਗਰਾਮ ਹੈ, ਤੁਸੀਂ ਜੁੜ ਕੇ ਲਾਹਾ ਲੈ ਰਹੇ ਹੋ। ਸੋ ਗੁਰੂ ਸਾਹਿਬ ਸਭ ਨੂੰ ਖੁਸ਼ੀਆਂ ਦੇਣ, ਸਭ ਦੀਆਂ ਝੋਲੀਆਂ ਭਰਨ। ਤੇ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ। ਇਸੇ ਤਰ੍ਹਾਂ ਤੁਸੀਂ ਨਿਤਾ ਪ੍ਰਤੀ 8:30 ਵਜੇ ਸਹੀ ਜੁੜ ਜਾਣਾ। ਸਾਰੇ ਕੰਮ ਛੱਡ ਕੇ ਨਾ ਵੀ ਆਪਾਂ ਇਹ ਮਨ ਵਿੱਚ ਰੱਖਣਾ ਵੀ ਆਹ ਪ੍ਰੋਗਰਾਮ ਆਪਾਂ ਮਿਸ ਨਹੀਂ ਹੋਣ ਦੇਣਾ। ਬਾਕੀ ਜੇ ਕੋਈ ਨਾਟਕ ਚਾਟਕ ਵੇਖਦੇ ਹੋ, ਉਹ ਛੱਡ ਦਿਓ ਉਦੋਂ। ਤੁਸੀਂ ਕੋਈ ਵੀ ਕੋਈ ਖਬਰਾਂ ਵੇਖਦਾ ਹੁੰਦਾ, ਉਹ ਛੱਡ ਦਿਓ। ਜੇ ਕੋਈ ਉਦੋਂ ਕੋਈ ਪਿਕਚਰ ਦੀ ਵੇਖਦਾ, ਉਹ ਵੀ ਛੱਡ ਦਿਓ। ਵੀ ਪ੍ਰਸ਼ਾਦਾ ਪਾਣੀ ਛਕ ਕੇ ਸ਼ਾਂਤ ਚਿੱਤ ਸਾਰਾ ਪਰਿਵਾਰ ਟੱਬਰ ਬਹਿ ਜਿਓ ਤੇ ਜਿੰਨੇ ਘਰ ਵਿੱਚ ਟੱਚ ਮੋਬਾਈਲ ਸਾਰੇ ਛੱਡ ਲਓ, ਸਾਰੇ ਛੱਡ ਕੇ ਤੇ ਇਹ ਲਾਹਾ ਲੈ ਲਓ। ਬਹੁਤ ਵੱਡੇ ਭਾਗ ਹੈ ਕਿ ਗੁਰੂ ਸਾਹਿਬ ਨੇ ਪ੍ਰੇਰਨਾ ਦਿੱਤੀ ਹੈ ਤੇ ਇਹ ਕਾਰਜ ਹੋ ਰਿਹਾ ਹੈ। ਤੇ ਸਾਨੂੰ ਘਰਾਂ ਵਿੱਚ ਸਾਡਾ ਭਲਾ ਹੋ ਜਾਣਾ ਜੀ, ਘਰਾਂ ਵਿੱਚ ਸਾਡਾ ਭਲਾ, ਸਾਨੂੰ ਸਾਰਿਆਂ ਦਾ ਲਾਭ ਹੋ ਜਾਣਾ, ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ। ਸੋ ਆਪ ਸਾਰੇ ਵੀਰਾਂ ਦਾ ਧੰਨਵਾਦ ਜੋ ਆਪ ਜੀ ਵੱਧ ਤੋਂ ਵੱਧ ਇਹ ਸਮਾਂ ਲਾਉਂਦੇ ਹੋ। ਤੇ ਆਪਾਂ ਹੁਣ ਇਸ ਅੱਜ ਦੇ ਪ੍ਰੋਗਰਾਮ ਦੀ ਆਪਾਂ ਸਮਾਪਤੀ ਕਰਨ ਜਾ ਰਹੇ ਹਾਂ। ਜਿਨ੍ਹਾਂ ਵੀਰਾਂ ਨੇ ਅੱਜ ਜੁੜਨਾ ਕੀਤਾ, ਜੁੜ ਕੇ ਪੂਰਾ ਪ੍ਰੋਗਰਾਮ ਦਾ ਆਨੰਦ ਮਾਣਿਆ, ਤੇ ਇਸੇ ਤਰ੍ਹਾਂ ਉਮੀਦ ਕਰਾਂਗੇ ਕਿ ਆਪ ਜੀ ਆਨੰਦ ਮਾਣੋਗੇ। 30 ਪ੍ਰਾਣੀ ਜਿਹੜੇ ਆ ਸਾਡੇ ਨਾਲ ਜੁੜ ਚੁੱਕੇ ਆ ਤੇ ਇਸ ਤੋਂ ਉਮੀਦ ਸਾਨੂੰ ਹੋਰ ਵੀ ਹੈ ਕਿ ਇਸ ਕੱਲ੍ਹ ਨੂੰ 100 ਦੇ ਲਗਭਗ ਆਪਣੇ ਸਾਰੇ ਪ੍ਰਾਣੀ ਸਿੰਘ, ਸਾਡੀਆਂ ਮਾਤਾਵਾਂ, ਸਾਡੇ ਬੱਚੇ ਜੁੜਨਗੇ। ਇਹ ਪ੍ਰੋਗਰਾਮ ਜ਼ਰੂਰ ਆਪ ਜੀ ਅਟੈਂਡ ਕਰਿਆ ਕਰੋ। ਸਾਨੂੰ ਦੋ ਫਾਇਦੇ ਹੋ ਜਾਣੇ ਤੁਹਾਡੇ, ਕਿਉਂਕਿ ਇਹਦੇ ਜ਼ਰੀਏ ਇੱਕ ਤਾਂ ਪ੍ਰਚਾਰ ਹੋਣਾ, ਸਾਡੇ ਮਨ ਨੂੰ ਸ਼ਾਂਤੀ ਮਿਲਣੀ ਹੈ ਬਾਣੀ ਸੁਣ ਕੇ, ਚੰਗੇ ਵਿਚਾਰ ਸੁਣ ਕੇ। ਇਕਬਾਲ ਸੂਚ ਜੀ ਵੀ ਸਾਡੇ ਨਾਲ ਜੁੜੇ ਨੇ, ਮੋਹਨ ਸਿੰਘ ਜੀ ਜੁੜ ਚੁੱਕੇ ਹੈ, ਸੰਸਾਰ ਸਿੰਘ ਵੀ ਸਾਡੇ ਨਾਲ ਜੁੜ ਚੁੱਕੇ ਆ, ਗੁਰਮੀਤ ਸਿੰਘ ਮਾਨ ਵੀ ਸਾਡੇ ਨਾਲ ਜੁੜ ਚੁੱਕੇ ਆ। ਇਹ ਪ੍ਰੋਗਰਾਮ ਨੂੰ ਸਿੱਧਾ ਵੇਖ ਕੇ ਆਨੰਦ ਲੈ ਰਹੇ ਆ। ਤੇ ਬੇਨਤੀ ਹੈ ਵੀ ਇਹ ਪ੍ਰੋਗਰਾਮ ਆਪਾਂ ਡੇਲੀ 8:30 ਵਜੇ ਸ਼ੁਰੂਆਤ ਕਰਾਂਗੇ ਤੇ ਤੁਸੀਂ ਇਹ ਸਮਾਂ ਜ਼ਰੂਰ ਕੱਢਣਾ। ਤੇ ਬਸ ਡੇਲੀ ਆਪਾਂ 10-15 ਮਿੰਟ ਦੇ ਵਿੱਚ ਇਸ ਪ੍ਰੋਗਰਾਮ ਦੀ ਸਮਾਪਤੀ ਕਰਾਂਗੇ। ਬਸ ਤੁਹਾਡੇ ਕੋਲੋਂ ਆਪਾਂ ਅੱਧਾ ਮਿੰਟ ਹੋਰ ਲੈਣਾ। ਤੇ ਮੈਂ ਗੱਲ ਕਰ ਰਹੇ ਸਾਂ, ਆਪਾਂ ਵਿਚਾਰ ਕਰ ਰਹੇ ਸਾਂ ਵੀ ਦੋ ਫਾਇਦੇ, ਇੱਕ ਤਾਂ ਆਪਣੇ ਜੀਵਨ ਦਾ ਆਧਾਰ ਹੈ, ਦੂਜਾ ਇਹ ਸਮਾਂ ਸਾਡਾ ਸਫਲ ਹੋ ਗਿਆ, ਤੀਜਾ ਇਹ ਆ ਵੀ ਇਹਦੇ ਨਾਲ ਜਦੋਂ ਤੁਸੀਂ ਵਾਹਿਗੁਰੂ ਲਿਖਦੇ ਹੋ ਨਾ, ਜਾਂ ਜਦੋਂ ਲਾਈਕ ਦਾ ਬਟਨ ਦੱਬਦੇ ਹੋ, ਇਹਦੇ ਨਾਲ ਚੈਨਲ ਜਿਹੜਾ ਆਪਣਾ ਅੱਗੇ ਜਾਂਦਾ ਹੋਰ। ਜਿੰਨਾ ਚੈਨਲ ਆਪਣਾ ਅੱਗੇ ਜਾਊਗਾ, ਸਿੱਖੀ ਦਾ ਪ੍ਰਸਾਰ ਤੇ ਪ੍ਰਸਾਰ ਤੇ ਪ੍ਰਚਾਰ ਹੋਊਗਾ ਤੇ ਨਾਲ ਨਾਲ ਗੁਰੂ ਘਰ ਦੀ ਵੀ ਵਡਿਆਈ, ਨਗਰ ਦੀ ਵਡਿਆਈ ਜਿਹੜੀ ਹੈ ਬਣ ਜਾਂਦੀ ਹੈ। ਤੇ ਇਹ ਸਮਾਂ ਤੁਸੀਂ ਮਿਸ ਨਹੀਂ ਕਰਨਾ। ਆਪਾਂ ਡੇਲੀ 10 ਤੋਂ 15 ਮਿੰਟ ਦਾ ਇਹ ਸਮਾਗਮ ਜ਼ਰੂਰ ਕਰਨਾ ਹੈ। ਤੇ ਜੇ ਕੋਈ ਤੁਸੀਂ ਸੁਝਾਅ ਦੇਣਾ ਚਾਹੋ, ਉਹ ਆਪ ਜੀ ਸੁਝਾਅ ਵੀ ਦੇ ਸਕਦੇ ਹੋ ਵੀ ਇਸ ਆਪਾਂ ਚੈਨਲ ਨੂੰ ਹੋਰ ਬਿਹਤਰ ਕਿਵੇਂ ਬਣਾਈਏ ਕਿ ਆਪਾਂ ਲਾਹਾ ਲੈ ਸਕੀਏ, ਕਿਉਂਕਿ ਘਰ ਘਰ ਵਿੱਚ ਹੁਣ ਮੋਬਾਈਲ ਪਏ ਨੇ ਕਿ ਸਾਰੇ ਪਰਿਵਾਰਾਂ ਦੇ ਜੀਅ ਕੋਲੇ ਮੋਬਾਈਲ ਹੈ, ਤੇ ਕਿਉਂ ਨਾ ਆਪਾਂ ਚੰਗੇ ਪਾਸੇ ਲਾ ਕੇ ਇਸ ਤੋਂ ਆਪਾਂ ਪੂਰਾ ਪੂਰਾ ਲਾਹਾ ਲਈਏ।
ਤੇ ਆਪ ਸਾਰੀਆਂ ਸੰਗਤਾਂ ਦਾ, ਸਾਡੀਆਂ ਭੈਣਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਨੇ ਇਹ 15 ਮਿੰਟ ਦਾ ਸਮਾਂ ਗੁਰੂ ਆਸ਼ੇ ਲਾਉਣਾ ਕੀਤਾ, ਗੁਰੂ ਸਾਹਿਬ ਸਭ ਦੀਆਂ ਝੋਲੀਆਂ ਭਰਨ ਤੇ ਸੁੱਖ ਦੀ ਸਾਡੀ ਰਾਤ ਲੰਘਾਉਣ। ਨਾਮ ਜਪਦੇ ਹੋਏ ਆਪਾਂ ਲਾਹਾ ਲਈਏ। ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।